Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਆਪ ਜੀ ਨੂੰ ਪਤਾ ਹੈ, ਨਗਰ ਭਟਨੂਰਾ ਖੁਰਦ ਦਾ ਜਿਹੜਾ ਸਾਲਾਨਾ ਸਮਾਗਮ ਹੈ, ਉਹ ਬਾਬਾ ਮੱਖਣ ਸ਼ਾਹ ਲਵਾਣਾ ਜੀ, ਭਾ- ਬਾਬਾ ਲੱਖੀ ਸ਼ਾਹ ਵਣਜਾਰਾ ਜੀ ਤੇ ਧੰਨ ਧੰਨ ਸ਼ਹੀਦ ਸਿੰਘ ਬਾਬਾ ਮਣੀ ਸਿੰਘ ਜੀ ਔਰ ਸੰਤ ਬਾਬਾ ਪ੍ਰੇਮ ਸਿੰਘ ਜੀ ਨੂੰ ਸਮਰਪਿਤ ਹੈ। ਸਾਧ ਸੰਗਤ ਜੀ, ਇਹ ਮਨਾਇਆ ਇਸ ਲਈ ਜਾਂਦਾ ਹੈ ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹਨੂੰ ਆਪਣੀਆਂ ਜਿਹੜਾ ਇਤਿਹਾਸ ਹੈ, ਵਡਮੁੱਲਾ ਇਤਿਹਾਸ ਹੈ, ਉਹਦੀ ਜਾਣਕਾਰੀ ਹੋਵੇ ਵੀ ਸਾਡੇ ਜਿਹੜੇ ਵੱਡ ਵਡੇਰੇ ਸੀ, ਉਹਨਾਂ ਨੇ ਕਿੰਨੀ ਘਾਲਣਾ ਘਾਲੀ ਔਰ ਸਾਡੀ ਕੌਮ ਨੂੰ ਕਿੱਥੇ ਪਹੁੰਚਾਇਆ। ਸੋ ਸਾਧ ਸੰਗਤ ਜੀ, ਜਿਹੜੇ ਬੰਦੇ ਆਪਣੀ ਜੜ੍ਹਾਂ ਨਾਲ ਲੱਗੇ ਰਹਿੰਦੇ ਨੇ, ਉਹ ਤੇ ਵੱਧਦੇ ਫੁੱਲਦੇ ਰਹਿੰਦੇ ਨੇ। ਜਿਹੜੀਆਂ ਆਪਣੇ ਜੜ੍ਹਾਂ ਨਾਲ ਭੁੱਲ ਜਾਂਦੇ ਨੇ, ਉਹ ਫਿਰ ਸੁੱਕ ਜਾਂਦੇ ਨੇ। ਸਾਧ ਸੰਗਤ ਜੀ, ਬਿਲਕੁਲ ਇਨ ਬਿਨ ਇਦਾਂ ਹੀ ਸਾਡੀ ਆਈਡੀਓਲੋਜੀ ਹੈ ਵੀ ਸਾਡੀ ਜਿਹੜੀ ਸਿੱਖ ਫੁਲਵਾੜੀ ਹੈ, ਗੁਰੂ ਸਾਹਿਬ ਦਾ ਜਿਹੜਾ ਹੁਕਮ ਹੈ ਸਾਨੂੰ, ਉਹਨੂੰ ਅਸੀਂ ਅੱਗੇ ਵਧਾਈਏ, ਫੈਲਾਈਏ ਔਰ ਆਉਣ ਵਾਲੀ ਜਨਰੇਸ਼ਨ ਨੂੰ ਦੱਸੀਏ ਵੀ ਸਾਡੇ ਗੁਰੂ ਸਾਹਿਬਾਨਾਂ ਨੇ, ਸਾਡੇ ਮਹਾਂਪੁਰਸ਼ਾਂ ਨੇ ਸਾਡੀ ਕੌਮ ਵਾਸਤੇ ਇਹ ਘਾਲਣਾ ਘਾਲੀ। ਸੋ ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਸਾਲਾਨਾ ਸਮਾਗਮ ਮਨਾਇਆ ਜਾਂਦਾ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਜੋ ਅੱਜ ਭਟਨੂਰਾ ਖੁਰਦ ਵਿਖੇ ਧੰਨ ਧੰਨ ਸੰਤ ਬਾਬਾ ਪ੍ਰੇਮ ਸਿੰਘ ਦੀ ਯਾਦ ਵਿੱਚ ਜੋ ਨੌਵਾਂ ਸਮਾਗਮ ਮਨਾਇਆ ਗਿਆ, ਬਹੁਤ ਚੜ੍ਹਦੀ ਕਲਾ ਵਿੱਚ ਮਨਾਇਆ ਗਿਆ, ਜਿੱਥੇ ਕਿ ਸਾਰੇ ਹੀ ਨਗਰ ਨੇ ਬਹੁਤ ਵੱਧ ਚੜ੍ਹ ਕੇ ਤਨ ਮਨ ਧਨ ਨਾਲ ਸੇਵਾ ਕੀਤੀ। ਇਲਾਕੇ ਨਿਵਾਸੀਆਂ ਨੇ ਵੀ ਹੀ ਬਹੁਤ ਸਹਿਯੋਗ ਦਿੱਤਾ, ਜਿੱਥੇ ਕਿ ਧੰਨ ਧੰਨ ਸੰਤ ਬਾਬਾ ਪ੍ਰੇਮ ਸਿੰਘ ਦੀ ਯਾਦ, ਜਿੱਥੇ ਕਿ ਉਹਨਾਂ ਨੇ ਸਕੂਲ ਜੋ ਵਿਦਿਆ ਅਦਾਰੇ ਬਣਾਏ ਸੀ, ਉੱਥੇ ਹੀ ਨਗਰ ਵੱਲੋਂ ਸਰਦਾਰ ਬਲਵੀਰ ਸਿੰਘ ਵੱਲੋਂ ਕਿਤਾਬਾਂ ਦੇ ਵੀ ਲੰਗਰ ਲਾਏ ਗਏ ਔਰ ਬਹੁਤ ਬਹੁਤ ਸਾਰੀਆਂ ਸੰਗਤਾਂ ਦਾ ਧੰਨਵਾਦ। ਸੰਗਤਾਂ ਨੇ ਬਹੁਤ ਸਹਿਯੋਗ ਪਾ ਕੇ, ਬੜੀ ਕਿਰਪਾ ਹੈ ਸਤਿਗੁਰ ਦੀ, ਇਹ ਜੋ ਸਮਾਗਮ ਨੇ ਇਹ ਹੋਏ ਹਨ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।